ਹੀ ਪਿਆਰੇ ਲੇਖਕ, ਚਿੰਤਕ ਔਰ ਹਮੇਸ਼ਾ ਰੇਡੀਓ ਤੇ, ਟੀਵੀ ਤੇ ਇਹਨਾਂ ਦੀਆਂ ਲਿਖਤਾਂ ਆਉਂਦੀਆਂ ਰਹਿੰਦੀਆਂ। ਔਰ ਮੈਂ ਮਸ਼ਕੂਰ ਹਾਂ ਇਹਨਾਂ ਦਾ, ਆਪਣੀ ਮਾਂ ਦੇ ਲਾਡਲੇ, ਔਰ ਉਹਨਾਂ ਦੇ ਨਾਲ ਹੀ ਸਾਥ ਦੇ ਰਹੇ ਨੇ। ਆਓ ਜੀ ਮੈਂਬਰ ਸਾਹਿਬ, ਜੀ ਆਇਆਂ ਨੂੰ, ਸਰਜੀਤ ਜੀ ਔਰ ਭਗਵਾਨ ਜੀ, ਆ ਜਾਓ ਅੱਗੇ, ਤਰਸੇਮ ਜੀ ਹੋਰਾਂ ਕੋਲੇ ਪਹੁੰਚੋ। ਤਾਂ ਮੋਸਟ welcome ਜੀ, ਆਓ ਜੀ, ਬੈਠੋ ਪਲੀਜ਼। ਔਰ ਉਹਨਾਂ ਦੇ ਨਾਲ ਆਏ ਹੋਏ ਸਾਡੇ ਸਰਦਾਰ ਸਾਹਿਬ ਸਤਿਕਾਰਯੋਗ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਜੇ ਮੈਂ ਸੈਫ਼ੀ ਸਾਹਿਬ ਦੀ ਗੱਲ ਕਰਾਂ, ਕਿਉਂਕਿ ਇਹਨਾਂ ਨੇ ਤਾਂ ਸਾਡੇ ਕੋਲੇ ਲੰਮਾ ਸਮਾਂ 4 ਵਜੇ ਤੱਕ ਆਪਣੇ ਕੋਲ ਨੇ। ਮੈਂ ਪਹਿਲਾਂ ਗੱਲ ਕੀਤੀ ਸੀ ਸਿੱਖਿਆ, ਸੇਵਾ, ਸੰਕਲਪ ਦੀ, ਉਸ ਦੀ ਗੱਲ ਕਰਨ ਵਾਸਤੇ ਅੱਜ ਸੈਫ਼ੀ ਸਾਹਿਬ ਸਾਡੇ ਦਰਮਿਆਨ ਆਏ ਨੇ ਔਰ ਉਹਨਾਂ ਨੇ ਚਾਨਣਾ ਪਾਉਣਾ ਹੈ। ਉਹ ਦੱਸਣਗੇ ਸਾਨੂੰ ਵੀ ਸਿੱਖਿਆ ਕੀ ਹੁੰਦੀ ਹੈ, ਸੇਵਾ ਕੀ ਹੁੰਦੀ ਹੈ, ਸੰਕਲਪ ਕਿਵੇਂ ਲਏ ਜਾਂਦੇ ਹੈ। ਤਾਂ ਉਸ ਤਰਜਮੇ ਤੇ ਸਮੇਂ-ਸਮੇਂ ਤੇ ਇਹਨਾਂ ਨੇ ਸਾਨੂੰ ਆਪਣੀਆਂ ਸੇਵਾਵਾਂ ਦਿੱਤੀਆਂ ਔਰ ਬਤੌਰ ਮੁੱਖ ਮਹਿਮਾਨ ਸਾਡੇ ਦਰਮਿਆਨ ਅੱਜ ਪਹੁੰਚੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਸੰਸਥਾ ਵੱਲੋਂ, ਸਟਾਫ ਵੱਲੋਂ ਔਰ ਬੱਚਿਆਂ